ਬਾਜ਼ਾਰ ਦੇ ਵਿੱਚ ਤੁਸੀਂ ਜਾਓਗੇ, ਕੁੜਤਾ ਪਜਾਮਾ ਰੇਟ ਪਤਾ ਕਰੋ, ਕੋਈ ਇਹਦਾ 2500 ਮੰਗਦਾ, ਕੋਈ 3000 ਮੰਗਦਾ, ਪਰ ਸਾਡੇ ਕੋਲ ਆ ਜਾਓ, 700 ਰੁਪਏ ਦਾ ਕੱਪੜਾ ਤੇ ਸਿਲਾਈ ਕਰਕੇ ਸਿਰਫ 1300 ਰੁਪਏ 'ਚ ਦੇ ਦਿਆਂਗੇ। ਕਲਰ ਕੁੜਤੇ ਪਜਾਮਿਆਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ। ਵੈਸੇ ਸਾਡੇ ਕੋਲ 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਆ। ਜਿਹੜੇ ਕੋਟ ਪੈਂਟ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 10-10 ਹਜ਼ਾਰ, 12-12 ਹਜ਼ਾਰ, ਇੱਥੇ ਆ ਜਾਓ, ਵਧੀਆ ਸਟਿਚਿੰਗ ਕਰਕੇ ਦੇਵਾਂਗੇ, ਕੱਪੜਾ ਵੀ ਚੰਗਾ ਦੇਵਾਂਗੇ। ਸਿਰਫ 2995 ਚ 2 ਪੀਸ ਕੋਟ ਪੈਂਟ, 3760 ਦੇ ਵਿੱਚ 3 ਪੀਸ ਕੋਟ ਪੈਂਟ ਦੇਵਾਂਗੇ, ਜਿਹੜਾ ਬਾਜ਼ਾਰ 'ਚ 15-15 ਹਜ਼ਾਰ ਰੁਪਈਆ।
ਭਾਜੀ, ਹਰੇਕ ਤਰ੍ਹਾਂ ਦੀ ਵੈਰਾਈਟੀ, ਹਰੇਕ ਤਰ੍ਹਾਂ ਦੇ ਕੁੜਤੇ ਪਜਾਮੇ ਆਪਣੇ ਕੋਲ ਪਏ ਆ। ਤੁਸੀਂ ਪੇਪਰ ਕਾਟਨ ਦਾ ਨਾਂ ਲਿਆ, ਚੈੱਕ ਕਰ ਲਓ ਪੇਪਰ ਕਾਟਨ, ਜੋ ਕਿ ਬਾਜ਼ਾਰ ਵਿੱਚ 2000, 2200, 2500 ਜੋ ਮਰਜ਼ੀ ਰੇਟ ਲਾਈ ਜਾਂਦੇ ਆ। ਇਹ ਆਪਾਂ ਪੇਪਰ ਕਾਟਨ ਤੁਹਾਨੂੰ 700-800 ਦੇ ਵਿੱਚ ਆਪਣੇ ਕੋਲ ਸਟਾਰਟ ਹੋ ਜਾਂਦਾ।
ਤੇ ਇਦੋਂ ਉੱਪਰ ਜਿਹੜੇ ਬਾਜ਼ਾਰ 'ਚ ਕੋਈ 3000 ਮੰਗਦਾ, ਕੋਈ 2500 ਮੰਗਦਾ ਕੁੜਤੇ ਪਜਾਮੇ ਦਾ, ਉਹ ਕਿੰਨਾ ਕੁ ਫਰਕ ਹੈਗਾ?
ਲਗਜ਼ਰੀ ਕੁੜਤਾ ਪਜਾਮਾ ਜੋ ਕਿ ਬਾਜ਼ਾਰ ਦੇ ਵਿੱਚ 2500, 3000 ਦੇ ਵਿੱਚ ਵਿਕਦਾ, ਆਪਾਂ 1400 ਰੁਪਏ ਦੇ ਵਿੱਚ ਦੇ ਰਹੇ ਹਾਂ। ਦੁਬਈ ਵਾਲੇ ਕੁੜਤੇ ਪਜਾਮੇ ਆਪਾਂ ਜੋ ਕਿ ਬਾਜ਼ਾਰ ਦੇ ਵਿੱਚ ਇਹਦਾ ਵੀ ਰੇਟ ਕੋਈ 1800, 2000, 2200 ਜੋ ਮਰਜ਼ੀ ਲਈ ਜਾਂਦਾ, ਇਹ ਆਪਾਂ ਤੁਹਾਨੂੰ 1120 ਰੁਪਏ ਦਾ ਕੁੜਤਾ ਪਜਾਮਾ ਦੇ ਦਿਆਂਗੇ।
ਲਓ ਸਰਦਾਰ ਜੀ ਪੂਰੇ ਖੁਸ਼ ਆ, ਮੌਜਾਂ ਲੁੱਟ ਲਓ ਤੁਸੀਂ। ਵਾਈਟ ਰੰਗ 'ਚ ਬਹੁਤ ਕੁੜਤੇ ਪਜਾਮੇ ਆ, ਕਲਰਫੁੱਲ ਦੇਖੋ, ਕਲਰ ਹੀ ਬਹੁਤ ਆ।
ਜਿੱਦਾਂ ਦੇ ਵੀ ਤੁਹਾਨੂੰ ਕਲਰ ਚਾਹੀਦੇ, ਉਦਾਂ ਦਾ ਤੁਹਾਨੂੰ ਕਲਰ ਆਪਣੇ ਕੋਲ ਮਿਲ ਜੂਗਾ।
ਬਾਹਰਲੇ ਮੁਲਕਾਂ 'ਚ ਬੈਠੇ ਸ਼ੌਕੀਨ ਭਰਾ ਕੁੜਤੇ ਪਜਾਮੇ ਬਣਾਉਣਾ ਚਾਹੁੰਦੇ ਆ, ਇੱਥੇ ਰਿਸ਼ਤੇਦਾਰ ਹੈ ਕੋਈ ਨਹੀਂ, ਉਹਨਾਂ ਦੀ ਕਿੱਦਾਂ ਸਪੋਰਟ ਕਰਦੇ ਹੋ? ਬਾਹਰਲੇ ਮੁਲਕਾਂ 'ਚ ਵੀ ਕੱਪੜਾ ਭੇਜਦੇ ਹੋ?
ਮੈਂ ਨਾ ਭਾਜੀ, Jandiala Guru ਆ ਆਪਣੇ ਕੋਲ ਮਾਤੂ ਸ਼੍ਰੀ ਦਸਤਾਰ, ਇੱਥੇ ਆਪਾਂ ਵਰਲਡ ਦੇ ਵਿੱਚ ਭੇਜਾਂਗੇ, ਉਹ ਵੀ ਸਟਿਚਿੰਗ ਕਰਕੇ। ਤੁਸੀਂ ਸਾਨੂੰ ਆਨਲਾਈਨ ਨਾਪ ਦਿਓ, ਨੰਬਰ ਸਕਰੀਨ ਤੇ ਆ, ਆਨਲਾਈਨ ਨਾਪ ਦਿਓ, ਆਪਾਂ ਤੁਹਾਨੂੰ ਸਟਿਚਿੰਗ ਕਰਕੇ ਕੁੜਤਾ ਪਜਾਮਾ ਭੇਜਾਂਗੇ।
ਸੋ ਲਓ ਜੀ, ਦੇਖੋ ਸ਼ਰਟਾਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਆ। ਤੁਸੀਂ ਚੈੱਕ ਲੈ ਜਾਓ, ਤੁਸੀਂ ਲਾਈਨਿੰਗ 'ਚ ਲੈ ਜਾਓ, ਤੁਸੀਂ ਪ੍ਰਿੰਟ ਲੈ ਜਾਓ, ਤੁਸੀਂ ਪਲੇਨ ਲੈ ਜਾਓ, ਵੱਡੇ ਵੱਡੇ ਬ੍ਰਾਂਡ ਦੀਆਂ ਸ਼ਰਟਾਂ ਵੀ ਤੁਹਾਨੂੰ ਇੱਥੋਂ ਮਿਲ ਜਾਣੀਆਂ। 300-350 ਰੁਪਏ ਤੋਂ ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਤੁਸੀਂ ਜਿੱਦਾਂ ਦੀ ਮਰਜ਼ੀ ਲੈ ਕੇ ਜਾ ਸਕਦੇ। ਇਹ ਪੰਜਾਬ ਦਾ ਸਭ ਤੋਂ ਰਾਇਲ ਤੇ ਲਗਜ਼ਰੀ ਸ਼ੋਰੂਮ ਹੈਗਾ। ਜਿਹੜੇ ਤੁਸੀਂ ਇੱਥੇ ਬਾਜ਼ਾਰ 'ਚ ਆ ਕੇ ਲੈਂਦੇ ਹੋ 10-10 ਹਜ਼ਾਰ ਰੁਪਏ ਦਾ ਕੋਟ ਪੈਂਟ, ਕੈਨੇਡਾ ਅਮਰੀਕਾ 'ਚ ਤੁਸੀਂ ਜਾ ਕੇ ਕੈਨੇਡਾ 'ਚ ਲੈਂਦੇ ਹੋ 2-2 ਹਜ਼ਾਰ ਡਾਲਰ ਦਾ, 1000 ਪਾਉਂਡ ਦਾ ਲੈਂਦੇ ਹੋ ਯੂਕੇ ਦੇ ਵਿੱਚ, ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ 2995 ਚ ਸਿਲਾਈ ਕਰਕੇ ਦਵਾਂਗੇ, ਸਿਲਾਈ ਵੀ ਟੌਪ ਦੀ। ਇਹਦੇ ਵਿੱਚ ਰੰਗ ਬਹੁਤ ਜ਼ਿਆਦਾ ਮਿਲ ਜਾਣੇ ਹੈਗੇ ਆ ਬਈ। 2995 2 ਪੀਸ, 3 ਪੀਸ 3760 ਚ। ਥੋੜਾ ਜਿਹਾ ਕਿਸੇ ਨੇ ਬ੍ਰਾਂਡਡ ਲੈਣਾ, ਸੀਆਰਾਮ, ਰੇਮੰਡ ਜਾਂ ਹੋਰ ਲਗਜ਼ਰੀ ਬ੍ਰਾਂਡ ਲੈਣੇ, ਉਹ ਹੈਗੇ ਆਪਣੇ ਕੋਲ?
ਬਿਲਕੁਲ ਸਰ, ਕੋਟ ਪੈਂਟ ਦੇ ਸ਼ੌਕੀਨਾਂ ਲਈ ਆਪਣੇ ਕੋਲ ਹਰੇਕ ਤਰ੍ਹਾਂ ਦਾ ਬ੍ਰਾਂਡ ਹੈਗਾ, ਜਿਵੇਂ ਕਿ ਕੈਡਨੀ, ਸੀਆਰਾਮ, ਰੇਮੰਡ ਆ ਜਾਂਦਾ। ਹਰੇਕ ਤਰ੍ਹਾਂ ਦਾ ਬ੍ਰਾਂਡ ਆਪਣੇ ਕੋਲ ਕੋਟ ਪੈਂਟ ਦੇ ਵਿੱਚ ਮਿਲ ਜੂਗਾ।
ਸ਼ੇਰਵਾਨੀਆਂ ਦੇ ਵਿੱਚ ਵੀ ਬਹੁਤ ਸੋਹਣੀ ਤੁਹਾਨੂੰ ਵੈਰਾਈਟੀ ਮਿਲ ਜਾਣੀ ਹੈਗੀ ਆ। ਇਸ ਤੋਂ ਇਲਾਵਾ ਤੁਸੀਂ ਬਲੇਜ਼ਰ ਲੈਣੇ ਆ, ਬਲੇਜ਼ਰ ਦੇ ਨਾਲ ਬਾਸਕਟ ਲੈਣੀ ਆ, ਹਰ ਇੱਕ ਤਰ੍ਹਾਂ ਦੀ ਤੁਸੀਂ ਜਾਗੋ ਦੇ ਪਾਉਣ ਲਈ ਕੁੜਤੇ ਪਜਾਮੇ ਲੈਣੇ ਆ, ਤੁਸੀਂ ਪਾਰਟੀ ਦੇ ਪਾਉਣ ਲਈ ਲੈਣੇ ਆ, ਤੇ ਉਹ ਵੀ ਤੁਹਾਨੂੰ ਸਾਰਾ ਕੁਝ ਤੋਂ ਮਿਲ ਜਾਣਾ ਆ। ਸੋ ਦੇਖੋ ਪੱਗਾਂ ਦੇ ਵਿੱਚ ਵੀ ਮਾਤੂ ਸ਼੍ਰੀ ਦਸਤਾਰ ਨੇ ਰਿਕਾਰਡ ਤੋੜਤੇ ਆ। ਪੂਰੇ ਵਰਲਡ ਦਾ ਨੰਬਰ 1 ਬ੍ਰਾਂਡ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਵੀ 550 ਤੋਂ ਵੱਧ ਰੰਗ ਆ। ਤੁਸੀਂ ਰੂਬੀਆ ਲੈਣਾ, ਫੁੱਲ ਲੈਣਾ, ਰੰਗ ਤੁਸੀਂ ਲਾਈਟ ਲੈ ਜਾਓ, ਡਾਰਕ ਲੈ ਜਾਓ, ਇਹ ਵੀ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ ਕੋਲ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ, ਆਰਡਰ ਕਰ ਸਕਦੇ ਆ। ਕੋਈ ਜਾਣ ਕੇ ਲੈਣੀ ਤਾਂ ਫੋਨ ਤੁਸੀਂ ਕਰ ਲਿਓ ਇਸ ਨੰਬਰ ਤੇ।